Punjab 'ਚ ਚੱਲਣ ਵਾਲੀਆਂ ਪਾਣੀ ਵਾਲੀਆਂ ਬੱਸਾਂ ਇੱਕ ਵਾਰ ਮੁੜ ਤੋਂ ਲੇਟ ਹੋ ਗਈਆਂ ਨੇ। ਹੁਣ 15 ਜੁਲਾਈ ਨੂੰ ਨਹੀਂ, ਬਲਕਿ ਜੁਲਾਈ ਦੇ ਅੰਤ ਜਾਂ ਫਿਰ ਅਗਸਤ ਵਿੱਚ ਇਹ ਬੱਸਾਂ Punjab ਪਹੁੰਚਣਗੀਆਂ। Punjab ਦੇ ਸੈਰ ਸਪਾਟਾ ਮੰਤਰੀ ਸੋਹਣ ਸਿੰਘ ਠੰਡਲ ਨੇ ਇਹ ਜਾਣਕਾਰੀ ਦਿੱਤੀ ਹੈ। ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਨਾਲ। ਸਰਬਜੀਤ, ਕੀ ਜਾਣਕਾਰੀ ਹੈ ਪਾਣੀ ਵਾਲੀਆਂ ਬੱਸਾਂ ਬਾਰੇ?
ਨਵਦੀਪ, ਇਹ ਪਹਿਲੀ ਗੱਲ ਤਾਂ ਇਹ ਕਿ ਇਹ ਬੱਸ ਜੋ ਚੱਲਣੀ ਸੀਗੀ ਜੁਲਾਈ ਦੇ ਵਿੱਚ, ਪਿਛਲੇ ਦਿਨੀ ਸੈਰ ਸਪਾਟਾ ਮੰਤਰੀ ਸੋਹਣ ਸਿੰਘ ਠੰਡਲ ਦਾ ਬਿਆਨ ਆਇਆ ਸੀ ਕਿ 15 ਜੁਲਾਈ ਤੱਕ ਇਹ ਬੱਸ ਜੋ ਹੈ ਹਰੀਕੇ ਪੱਤਣ ਵਿਖੇ ਪਾਣੀ ਦੇ ਵਿੱਚ ਦੌੜੇਗੀ, ਪਰ ਉਹ ਇਸ ਵਾਰ ਫਿਰ ਇਸ ਤੇ ਇੱਕ ਵਾਰ ਬ੍ਰੇਕਾਂ ਲੱਗ ਗਈਆਂ ਨੇ। ਇਹ ਬੱਸ ਹੁਣ ਜੁਲਾਈ ਜਾਂ ਅਗਸਤ ਦੇ ਵਿੱਚ ਪਹੁੰਚੇਗੀ। ਕਾਰਨ ਇਸ ਪਿੱਛੇ ਦੱਸਿਆ ਜਾ ਰਿਹਾ ਹੈ ਕਿ ਜੋ ਅਮਰੀਕਾ ਦੀ ਕੰਪਨੀ ਹੈ ਹਵਾਈ ਦੇ ਵਿੱਚ, ਉਸ ਕੰਪਨੀ ਨੇ ਇਹ ਬੱਸ ਹੈ, ਉਹ ਬੱਸ ਦੀ Punjab ਦੇ ਵਿੱਚ ਜੋ ਡਿਲੀਵਰੀ ਹੈ ਉਹ ਲੇਟ ਹੋਈ ਹੈ। ਉਸ ਦੇ ਕਾਰਨ ਇਹ ਬੱਸ ਦੀ ਜੋ ਡੇਟ ਮਿੱਥੀ ਗਈ ਸੀਗੀ ਜੁਲਾਈ ਦੇ 15 ਜੁਲਾਈ ਤੱਕ, ਇਸ ਕਰਕੇ ਉਹ ਲੇਟ ਹੋਈ ਹੈ। ਦੂਜੇ ਪਾਸੇ ਇਹ ਹੈ ਕਿ ਜੋ Punjab ਸਰਕਾਰ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਹਰੀਕੇ ਪੱਤਣ ਵਿਖੇ, ਉਹਨਾਂ ਦਾਅਵਾ ਕੀਤਾ ਕਿ ਉਹ ਸਾਰੀਆਂ ਤਿਆਰੀਆਂ ਪੂਰੀਆਂ ਨੇ। ਬੱਸ 12 ਕਿਲੋਮੀਟਰ ਜੋ ਹੈ ਪਾਣੀ ਵਿੱਚ ਚੱਲੇਗੀ, ਉਸ ਤੋਂ ਇਲਾਵਾ ਬਾਕੀ ਇਹ ਸੜਕ ਤੇ ਦੌੜੇਗੀ। ਬੱਸ ਦੀ ਜਿਹੜੀ ਸ਼ੁਰੂਆਤ ਹੈ ਉਹ ਅੰਮ੍ਰਿਤਸਰ ਤੋਂ ਹੋਏਗੀ ਔਰ ਹਰੀਕੇ ਪਹੁੰਚਣ ਤੋਂ ਬਾਅਦ ਇਹ ਝੀਲ ਦੇ ਵਿੱਚ 12 ਕਿਲੋਮੀਟਰ ਦਾ ਇਹ ਇੱਕ ਰਾਊਂਡ ਲਏਗੀ ਔਰ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਡ੍ਰੀਮ ਪ੍ਰੋਜੈਕਟ ਹੈ ਜਿਹਤੇ ਬਾਰ-ਬਾਰ ਬ੍ਰੇਕਾਂ ਲੱਗ ਰਹੀਆਂ ਨੇ।
ਜੀ, ਧੰਨਵਾਦ ਸਰਬਜੀਤ ਇਸ ਜਾਣਕਾਰੀ ਦੇ ਲਈ।